Delhi - Jammu - Katra highway ਜੋ ਕਿ ਲੁਧਿਆਣੇ ਦੇ ਵਿੱਚੋਂ ਦੀ ਹੋ ਕੇ ਲੰਘਣਾ ਹੈ, ਉਸ ਦਾ ਜਿਹੜਾ ਕੰਮਕਾਰ ਹੈ ਲੁਧਿਆਣਾ ਦੇ ਵਿੱਚ ਹੁਣ ਚੱਲ ਰਿਹਾ ਹੈ ਤੇ ਇੱਕ ਸਾਲ ਦੇ ਅੰਦਰ, ਯਾਨੀ ਮਾਰਚ 2026, 1 ਸਾਲ 2 ਮਹੀਨੇ ਦੇ ਅੰਦਰ ਲੁਧਿਆਣਾ ਜ਼ਿਲ੍ਹੇ ਤੱਕ ਦਾ ਜਿਹੜਾ ਕੰਮ ਹੈ ਉਹ ਪੂਰਾ ਹੋ ਜਾਣ ਦੀ ਉਮੀਦ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਦੱਸ ਦਈਏ, ਜੂਨ ਦੇ ਮਹੀਨੇ ਦੇ ਵਿੱਚ ਮਲੇਰਕੋਟਲਾ ਜ਼ਿਲ੍ਹੇ ਤੱਕ ਇਹ ਪੂਰਨ ਤੌਰ ਤੇ ਕੰਪਲੀਟ ਹੋ ਜਾਵੇਗਾ ਤੇ ਲੁਧਿਆਣਾ ਜ਼ਿਲ੍ਹੇ ਦੀ ਹੱਦ ਤੱਕ ਜਿਹੜਾ ਹਾਈਵੇ ਹੈ ਉਹ ਇਸ ਸਾਲ ਜੂਨ ਦੇ ਵਿੱਚ ਹੀ ਪੁੱਜ ਜਾਵੇਗਾ ਤੇ ਮਾਰਚ 2026 ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਲੁਧਿਆਣਾ ਜ਼ਿਲ੍ਹੇ ਦੇ ਅੰਦਰ ਵੀ ਜਿਹੜਾ ਜੰਮੂ ਕਟਰਾ ਹਾਈਵੇ ਦਾ ਹਿੱਸਾ ਬਣਨਾ ਹੈ, ਉਹ ਵੀ ਪੂਰਨ ਤੌਰ ਤੇ ਬਣ ਕੇ ਤਿਆਰ ਹੋ ਜਾਵੇਗਾ। ਉਮੀਦ ਕੀਤੀ ਜਾ ਰਹੀ ਹੈ ਕਿ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਹੀ ਲੋਕਾਂ ਨੂੰ ਇਸ ਦੀ ਰਾਹਤ ਮਿਲ ਸਕਦੀ ਹੈ। ਸੋ ਲੁਧਿਆਣਾ ਦੇ ਜ਼ਿਲ੍ਹੇ ਦੀ ਹੱਦ ਤੋਂ ਜਿਹੜਾ ਹੈ ਜੰਮੂ ਕਟਰਾ ਹਾਈਵੇ, ਉਸ ਤੋਂ ਅੱਗੇ ਪੂਰਨ ਤੌਰ ਤੇ ਮਲੇਰਕੋਟਲੇ ਤੱਕ ਕੰਪਲੀਟ ਹੋਣ ਦੇ ਨਾਲ ਲੋਕਾਂ ਨੂੰ ਇਸ ਦੀ ਜਿਹੜੀ ਸਹੂਲਤ ਹੈ, ਹੋ ਸਕਦਾ ਹੈ ਇਸਤੇਮਾਲ ਕਰਨ ਦੇ ਲਈ ਮਿਲ ਜਾਵੇ। ਜੰਮੂ ਕਟਰਾ ਹਾਈਵੇ ਕੁੱਲ ਮਿਲਾ ਕੇ 399 ਕਿਲੋਮੀਟਰ ਦਾ ਬਣਨਾ ਹੈ, ਜਿਹਦੇ ਵਿੱਚੋਂ ਲਗਭਗ 10% ਯਾਨੀ ਕਿ 38 ਕਿਲੋਮੀਟਰ ਉਹ ਲੁਧਿਆਣਾ ਜ਼ਿਲ੍ਹੇ ਦੇ ਵਿੱਚੋਂ ਹੋ ਕੇ ਲੰਘਣਾ ਹੈ। ਅੱਠਵਾਂ ਪੈਕੇਜ ਜਿਹੜਾ ਬਣਨਾ ਹੈ, ਉਹ ਕੰਮ ਉਹਦਾ ਚੱਲ ਰਿਹਾ। ਉਸ ਪੈਕੇਜ ਦੇ ਵਿੱਚ 22 ਕਿਲੋਮੀਟਰ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਬਣਨਾ ਹੈ ਤੇ 13 ਕਿਲੋਮੀਟਰ ਮਲੇਰਕੋਟਲੇ ਦੇ ਵਿੱਚ ਬਣਨਾ ਹੈ ਤੇ ਜਿਹੜਾ ਨੌਵਾਂ ਪੈਕੇਜ ਹੋਵੇਗਾ, ਉਸ ਦੇ ਵਿੱਚ 16 ਕਿਲੋਮੀਟਰ ਬਾਕੀ ਦਾ ਲੁਧਿਆਣੇ ਦੇ ਵਿੱਚ ਬਣਨਾ ਹੈ ਤੇ ਉਸ ਤੋਂ ਇਲਾਵਾ ਜਲੰਧਰ ਜ਼ਿਲ੍ਹੇ ਦੇ ਵਿੱਚ ਬਣਨਾ ਹੈ। ਸੋ ਹੋ ਸਕਦਾ ਹੈ ਇੱਕ ਸਾਲ ਬਾਅਦ ਤੋਂ ਲੋਕੀ ਜਿਹੜੇ ਲੁਧਿਆਣਾ ਤੋਂ ਦਿੱਲੀ ਜਾਣਾ ਚਾਹੁੰਦੇ ਨੇ, ਉਹ ਇਸ ਹਾਈਵੇ ਦੀ ਵਰਤੋਂ ਕਰ ਸਕਣ ਤੇ ਆਪਦਾ ਸਮਾਂ ਬਚਾ ਸਕਣ, ਕਿਉਂਕਿ ਇਸ ਦੇ ਨਾਲ 20-30 ਕਿਲੋਮੀਟਰ ਡਿਸਟੈਂਸ ਵੀ ਘਟੇਗਾ ਦਿੱਲੀ ਦਾ ਤੇ ਕਿਉਂਕਿ ਇਹ ਕਾਫੀ ਜ਼ਿਆਦਾ ਨਾਨ ਸਟਾਪ ਅਤੇ ਫ੍ਰੀ ਹਾਈਵੇ ਹੋਵੇਗਾ, ਜਿਹਦੇ ਵਿੱਚ ਕੋਈ ਵੀ ਜ਼ਿਆਦਾ ਰੋਕਾਂ ਨਹੀਂ ਹੋਣਗੀਆਂ, ਐਕਸਪ੍ਰੈਸਵੇ ਹੋਵੇਗਾ ਤੇ ਇਹਦੇ ਨਾਲ ਸਪੀਡ ਵੀ ਕਾਫੀ ਜ਼ਿਆਦਾ ਤੇਜ਼ ਹੋਵੇਗੀ। ਸੋ ਲੁਧਿਆਣੇ ਤੋਂ ਦਿੱਲੀ ਦਾ ਸਫ਼ਰ 2-2.5 ਘੰਟੇ ਦੇ ਵਿੱਚ ਵੀ ਪੂਰਾ ਕੀਤਾ ਜਾ ਸਕੇਗਾ। ਸੋ ਇਹਦੇ ਨਾਲ ਜਿਹੜਾ ਹਾਲ ਦੀ ਘੜੀ ਜਿਹੜਾ ਸਮਾਂ ਲੱਗ ਰਿਹਾ ਹੈ 7 ਘੰਟੇ, ਕਿਉਂਕਿ 2-2.5 ਘੰਟੇ ਸ਼ੰਭੂ ਬਾਰਡਰ ਕਰਕੇ ਲੋਕਾਂ ਦੇ ਖਰਾਬ ਹੋ ਰਹੇ ਨੇ, ਕਿਉਂਕਿ ਪਹਿਲਾਂ 4-5 ਘੰਟੇ ਲੱਗਦੇ ਸੀ ਲੁਧਿਆਣਾ ਤੋਂ ਦਿੱਲੀ ਦਾ ਸਫ਼ਰ ਤੈਅ ਕਰਨ ਦੇ ਵਿੱਚ, ਹੁਣ ਲੋਕਾਂ ਨੂੰ 7 ਘੰਟੇ ਲੱਗ ਰਹੇ ਨੇ, ਕਿਉਂਕਿ ਸ਼ੰਭੂ ਬਾਰਡਰ ਦੇ ਵਿੱਚ ਜਿਹੜਾ ਧਰਨਾ ਚੱਲ ਰਿਹਾ, ਉਹਦੇ ਕਰਕੇ ਲੋਕਾਂ ਨੂੰ ਵੱਖ-ਵੱਖ ਡੀਟੂਰ ਲੈਣੇ ਪੈਂਦੇ ਨੇ। ਕਈ ਵਾਰ ਲੋਕਾਂ ਨੂੰ ਪਟਿਆਲੇ ਦੇ ਵਿੱਚ ਪਿੰਡਾਂ ਦੀ ਹੋ ਕੇ ਜਾਣਾ ਪੈਂਦਾ ਜਾਂ ਹੋਰ ਕੋਈ ਰਾਹ ਲੈਣੇ ਪੈਂਦੇ ਨੇ, ਜਿਹਦੇ ਕਰਕੇ ਕਾਫੀ ਮਾਲ ਦੀ ਆਵਾਜਾਈ, ਲੋਕਾਂ ਦੀ ਆਵਾਜਾਈ ਦੇ ਵਿੱਚ ਵਿਘਨ ਪਿਆ ਹੋਇਆ। ਇਸ ਕਰਕੇ ਲੋਕੀ ਉਮੀਦ ਕਰ ਰਹੇ ਨੇ ਕਿ ਜੰਮੂ ਕਟਰਾ ਹਾਈਵੇ ਛੇਤੀ ਹੀ ਤਿਆਰ ਹੋਵੇਗਾ ਤਾਂ ਲੋਕਾਂ ਨੂੰ ਰਾਹਤ ਉਹਦੇ ਨਾਲ ਮਿਲੇਗੀ। ਕਿਸਾਨਾਂ ਨੇ ਆਪਦੀ ਜਿਹੜੀ ਜ਼ਮੀਨ ਹੈ ਉਹ ਵੀ ਪੂਰੀ ਦੇ ਦਿੱਤੀ ਹੈ ਤੇ ਪੂਰਨ ਤੌਰ ਤੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜਾ ਪੋਜੈਸ਼ਨ ਹੈ ਜ਼ਮੀਨ ਦਾ, ਉਹ National Highway Authority of India ਨੂੰ ਮਿਲ ਗਿਆ, ਜੋ ਕਿ ਇਸ ਹਾਈਵੇ ਨੂੰ ਤਿਆਰ ਕਰ ਰਿਹਾ ਹੈ। ਸੋ 38 ਕਿਲੋਮੀਟਰ ਜਿਹੜਾ ਤਿਆਰ ਹੋਣਾ ਤੇ ਉਹਦੀ ਜਿਹੜੀ ਕੰਪਨਸੇਸ਼ਨ ਦੀ ਗੱਲ ਹੈ ਜਿਹੜੀ ਉਹ ਚੱਲੀ ਸੀ, ਕਿਸਾਨਾਂ ਨੇ ਵੱਧ ਕੰਪਨਸੇਸ਼ਨ ਮੰਗਿਆ ਸੀ, ਸਰਕਾਰ 55 ਲੱਖ ਦੇ ਰਹੀ ਸੀ, ਲੇਕਿਨ ਬਾਅਦ ਦੇ ਵਿੱਚ ਕਿਸਾਨਾਂ ਨੇ 85 ਲੱਖ ਦੇ ਵਿੱਚ ਜਿਹੜਾ ਫੈਸਲਾ ਕੀਤਾ, ਤਾਂ ਉਹ ਉਹਨਾਂ ਨੂੰ ਕੰਪਨਸੇਸ਼ਨ ਮਿਲਣ ਤੋਂ ਬਾਅਦ ਇਹ ਸਾਰਾ ਜਿਹੜੀ ਜ਼ਮੀਨ ਹੈ ਉਹ ਸਰਕਾਰ ਦੇ ਕੋਲ ਆ ਚੁੱਕੀ ਹੈ ਤੇ ਕੰਮਕਾਰ ਵੀ ਜਿਹੜਾ ਹੈ ਤੇਜ਼ੀ ਦੇ ਨਾਲ ਇੱਥੇ ਚੱਲਦਾ ਪਿਆ। ਲੁਧਿਆਣਾ ਦੇ ਏਅਰਪੋਰਟ ਨੂੰ ਵੀ ਇਸ ਦੇ ਨਾਲ ਕਨੈਕਟ ਕੀਤਾ ਜਾਵੇਗਾ। ਹੋਰ ਵੀ ਵੱਖ-ਵੱਖ ਆਫਸ਼ੂਟ ਇਹਦੇ ਕਾਫੀ ਸਾਰੇ ਕੱਢੇ ਜਾਣਗੇ ਤੇ ਇਸ ਨੂੰ ਲੁਧਿਆਣਾ ਰੋਪੜ, ਲੁਧਿਆਣਾ ਬਠਿੰਡਾ ਤੇ ਲੁਧਿਆਣਾ ਖਰੜ, ਹੋਰ ਵੀ ਵੱਖ-ਵੱਖ ਥਾਵਾਂ ਦੇ ਹਾਈਵੇਜ਼ ਦੇ ਨਾਲ ਕਨੈਕਟ ਕੀਤਾ ਜਾਵੇਗਾ, ਜਿਹਦੇ ਨਾਲ ਚਾਰੋਂ ਤਰਫੀ ਲੁਧਿਆਣਾ ਤੋਂ ਆਣਾ ਜਾਣਾ ਕਾਫੀ ਜ਼ਿਆਦਾ ਸੌਖਾ ਹੋ ਜਾਵੇਗਾ। ਸੋ ਏਅਰਪੋਰਟ ਦੇ ਨਾਲ ਨਾਲ ਜੰਮੂ ਕਟਰਾ ਹਾਈਵੇ ਜਿਹੜਾ ਲੁਧਿਆਣੇ ਦੀ ਹੋ ਕੇ ਲੰਘਣਾ Delhi ਤੋਂ, ਉਹ ਵੀ ਲੁਧਿਆਣਾ ਦੇ ਵਿਸਤਾਰ, ਲੁਧਿਆਣਾ ਦੀ ਤਰੱਕੀ ਦੇ ਵਿੱਚ ਆਪਦਾ ਯੋਗਦਾਨ ਪਾ ਸਕਦਾ ਹੈ। Ludhiana Post ਲਈ ਮਨੀਤ ਸਿੰਘ, ਧੰਨਵਾਦ।